ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ, ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਬਹੁਤ ਹੀ ਬਾਰਿਸ਼ ਹੋ ਰਹੀ ਹੈ ਤੇ ਅੱਗੇ ਜਾ ਰਿਹਾ ਸੋਨਾ। ਦੇਖੋ, ਕਹਿ ਰਿਹਾ ਕਿ ਮੈਂ ਚਲਾ ਕੇ ਜਾਣਾ ਆ। ਤਾਂ ਦੇਖ ਲਓ, ਗ੍ਰੀਨਰੀ ਦੇਖੋ ਜੀ। ਸਲੋ ਚਲਾਓ, ਛੱਤਰੀ ਉੱਡ ਜਾਣੀ।
ਉਹਨੂੰ ਰੱਖਣਾ ਹੈ ਝੁਕਾ।
ਦੇਖੋ ਜੀ, ਉਹ ਸਾਹਮਣੇ ਜਾਣਾ ਆ। ਜ਼ੂਮ ਨਹੀਂ ਕਰ ਸਕਦੀ ਕਿਉਂਕਿ ਮੇਰੇ ਦੂਸਰੇ ਹੱਥ ਵਿੱਚ ਅੰਬਰੇਲਾ ਫੜਿਆ ਹੋਇਆ ਹੈ। ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਚਲੋ ਜੀ, ਬਾਰਿਸ਼, ਰੋਡ ਦੇਖੋ ਕਿੰਨੇ ਗੰਦੇ ਰੋਡ ਆ। ਸੋ ਲਓ ਜੀ, ਇਹ ਲੱਗੇ ਨੇ ਚਾਵਲ, ਥੋੜੇ ਥੋੜੇ ਵਿੱਚ ਲੱਗ ਗਏ ਨੇ। ਪੂਰੇ ਸਾਰੇ ਖੇਤ ਚਾਵਲਾਂ ਦੇ ਹੀ ਆ।
ਹਿੰਦੀ ਬੋਲਦੀ।
ਸੋਨੇ ਨੂੰ ਦੇਖ ਲਓ, ਮਜ਼ਾ ਆ ਰਿਹਾ ਇਹਨੂੰ ਬਾਈਕ ਚਲਾ ਕੇ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰੂ ਘਰ। ਤਾਂ ਲਓ ਜੀ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਸੋਨਾ ਸਾਡੇ ਤੋਂ ਪਹਿਲਾਂ ਹੀ ਪਹੁੰਚ ਗਿਆ, ਦੇਖ ਲਓ ਸਾਹਮਣੇ। ਸੋ ਲਓ ਜੀ, ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ ਤੇ ਅਸੀਂ ਆ ਗਏ ਹਾਂ ਗੁਰੂ ਘਰ। ਤੇ ਚਲੋ ਜੀ, ਹੁਣ ਕਰਦੇ ਹਾਂ ਦਰਸ਼ਨ। ਦੇਖੋ ਜੀ, ਬੰਦ ਹੋ ਚੁੱਕਿਆ ਮੈਨੂੰ ਲੱਗਦਾ ਸਾਰਾ ਕੁਝ। ਤੁਸੀਂ ਵੀ ਕਰ ਲਓ ਗੁਰੂ ਘਰ ਦੇ ਦਰਸ਼ਨ। ਇਹ ਨੇ ਸੂਸਾਂ ਵਾਲੇ ਬਾਬਾ ਜੀ। ਲਓ ਜੀ, ਦਰਸ਼ਨ ਕਰ ਲਓ ਸਾਰੇ।
ਲੰਗਰ ਛਕ ਲੈਣਾ ਸੀਗਾ ਜੀ।
ਠੀਕ।
ਉਹ ਬੇਟਾ ਆ ਰਿਹਾ ਮੈਂ।
ਮੱਥਾ ਟੇਕਣ ਜਾਣਾ ਉੱਧਰ ਵੀ।
ਜੀ ਅਸੀਂ ਆ ਗਏ ਹਾਂ ਵਾਪਸ ਤੇ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਬਾਰਿਸ਼ ਦੇ ਵਿੱਚ ਹੀ ਗਏ ਤੇ ਬਾਰਿਸ਼ ਵਿੱਚ ਹੀ ਆਏ ਹਾਂ। ਦੇਖੋ, ਪਾਣੀ ਪਾਣੀ ਹੋਇਆ ਪਿਆ ਸਾਰੇ। ਤੇ ਲਾਸਟ ਵਿੱਚ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਲਓ ਜੀ, ਇੱਥੇ ਹੀ ਕਰਦੇ ਹਾਂ ਵੀਡੀਓ the and. ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅੱਜ ਕੋਈ ਵੀ ਵੀਡੀਓ ਮੈਂ ਰੈਸਪੀ ਦੀ ਨਹੀਂ ਪਾ ਰਹੀ, ਕਿਉਂਕਿ ਅੱਜ ਮੈਂ ਛੋਟਾ ਜਿਹਾ ਵਲੌਗ ਬਣਾਇਆ ਸੀ ਤੇ ਬਾਰਿਸ਼ ਕਾਫੀ ਹੋ ਰਹੀ ਆ। ਤੇ ਚਲੋ ਜੀ, ਫਿਰ ਮਿਲਦੇ ਆ ਇੱਕ ਨਈ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।